ਬਾਕੀ prem Dhillon ਦੀ ਰਹਿ ਗਈ ਗੱਲ, ਜਾ ਕੇ ਫਤਿਹਗੜ੍ਹ ਸਾਹਿਬ ਮੱਥਾ ਟੇਕਿਆ ਓਏ, ਕਿਉਂਕਿ ਉਹ ਤੋਂ ਗਾਹਾਂ ਕੱਖ ਨਹੀਂ ਹੈ, ਬਖਸ਼ ਦੂੰਗਾ ਤੈਨੂੰ। ਜ਼ਾਨੀਆਂ।
ਤੁਸੀਂ ਸਾਰੇ ਜਾਣਦੇ ਹੋ ਕਿ Manpreet Manna ਅਤੇ prem Dhillon ਦੇ ਵਿਚਾਲੇ ਲੰਬੇ ਸਮੇਂ ਤੋਂ ਲੜਾਈ ਚੱਲਦੀ ਆ ਰਹੀ ਹੈ। ਇਹ ਲੜਾਈ ਉਹਨਾਂ ਵਿਚਾਲੇ ਕਿਸੇ ਕੁੜੀ ਨੂੰ ਲੈ ਕੇ ਹੋਈ ਸੀ, ਜਿਸ ਦੇ ਦੌਰਾਨ Manpreet Manna ਨੇ prem Dhillon ਤੇ ਇਲਜ਼ਾਮ ਲਗਾਇਆ ਕਿ ਉਸਨੇ ਕੁੜੀ ਨਾਲ ਧੱਕਾ ਕੀਤਾ ਹੈ ਅਤੇ ਉਸ ਤੋਂ ਬਹੁਤ ਸਾਰੇ ਪੈਸੇ ਖਾਧੇ ਹਨ। ਉਸ ਤੋਂ ਬਾਅਦ ਆਏ ਦਿਨ ਉਹਨਾਂ ਦੀ ਲੜਾਈ ਵੱਧਦੀ ਹੀ ਗਈ ਅਤੇ ਕੁਝ ਦਿਨ ਪਹਿਲਾਂ prem Dhillon ਦੇ ਘਰ ਦੇ ਬਾਹਰ ਗੋਲੀਆਂ ਚੱਲੀਆਂ ਤਾਂ ਅੱਜ Manpreet Manna ਨੇ ਲਾਈਵ ਹੋ ਕੇ ਕਿਹਾ ਕਿ ਉਹ ਗੋਲੀਆਂ ਮੈਂ ਚਲਵਾਈਆਂ ਹਨ, ਇਸ ਨੂੰ ਮਾਰਨ ਦੀ ਜ਼ਿੰਮੇਵਾਰੀ ਮੈਂ ਲਈ ਹੈ। ਇਸ ਤੋਂ ਇਲਾਵਾ Manpreet Manna ਨੇ ਹੋਰ ਵੀ ਬਹੁਤ ਸਾਰੇ ਵੱਡੇ ਖੁਲਾਸੇ ਕੀਤੇ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਅਤੇ Manpreet Manna ਨੇ ਇਹ ਵੀ ਕਿਹਾ ਕਿ ਸ੍ਰਿਸ਼ਟੀ ਮਾਨ ਦਾ ਘਰ ਵਾਲਾ ਜੋ ਕਿ Arsh Bal, ਉਹ prem Dhillon ਦਾ ਚਮਚਾ ਹੈ, ਉਹ ਉਸਦੇ ਇਸ਼ਾਰਿਆਂ ਤੇ ਕੰਮ ਕਰਦਾ ਹੈ। Manpreet Manna ਨੇ ਇਹ ਵੀ ਕਿਹਾ ਕਿ ਅਗਰ ਉਹਨਾਂ ਨੇ ਹੁਣ ਉਸਦੇ ਘਰ ਤੱਕ ਜਾਣ ਦੀ ਹਿੰਮਤ ਕੀਤੀ ਤਾਂ ਉਹਨਾਂ ਦੀ ਖੈਰ ਨਹੀਂ ਹੋਵੇਗੀ। ਅਗਰ ਤੁਸੀਂ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ।
ਦੀ ਇੰਡੀਆ ਸਰਕਾਰ ਦੀ, ਫਲਾਣੀ ਸਰਕਾਰ ਦੀ, ਮੈਂ ਤਾਂ ਮੋਢਿਆਂ ਤੇ ਚੱਕ।